ਜਾਣੇ ਹੋ ਮਨ ਪ੍ਰੀਤਮ ਜਾਣੇ ਹੋ, ਜਾਣੇ ਹੋ ਮਨ।
ਤੁਹਾਡੇ ਪਾਪਾ ਨੂੰ ਕੀ ਹੋਇਆ?
ਜੀ ਉਹ ਨਸ਼ਾ ਪੱਤਾ ਵਗੈਰਾ ਕਰਦੇ ਸੀ ਅਤੇ ਉਹ ਇੱਦਾਂ ਮਜੀਠੇ ਦੇ ਲਾਗੇ ਭਾਈ ਸਾਲੋ ਉਹਨਾਂ ਹੇਠ ਡਿੱਗ ਗਏ ਸੀ ਅਤੇ ਓਵਰਡੋਜ਼ ਲੱਗ ਗਈ ਸੀ। ਘਰ ਦਾ ਇੱਦਾਂ ਹੀ ਜੇ ਮੰਮਾ ਕੰਮ 'ਤੇ ਚਲੇ ਜਾਂਦੇ, ਉਹ ਫੈਕਟਰੀ ਜਾਂਦੇ। ਦਾਦੂ ਦੀ ਵੀ ਡੈਥ ਹੋ ਗਈ ਸੀ ਇੱਦਾਂ ਹੀ।
ਕੀ ਕਰਦੇ ਸੀ ਇਹ?
ਉਹ ਵੀ ਇੱਦਾਂ ਕੀਰਤਨ ਸੀ ਅਤੇ ਉਹਨਾਂ ਨੂੰ ਅਟੈਕ ਆ ਗਿਆ ਸੀ ਇੱਕ ਵਾਰੀ।
ਉਹ ਵੀ ਕੀਰਤਨ ਕਰਦੇ ਸੀ?
ਹਾਂਜੀ।
ਬੰਦਾ ਨਸ਼ਿਆਂ 'ਚ ਤਾਂ ਪੈ ਜਾਂਦਾ, ਪਰ ਜਿਹੜਾ ਉਹਦਾ ਨਤੀਜਾ ਉਹਦੇ ਪਰਿਵਾਰ ਨੂੰ ਭੁਗਤਣਾ ਪੈਂਦਾ। ਇਸੇ ਤਰ੍ਹਾਂ ਦਾ ਹੀ ਇੱਕ ਪਰਿਵਾਰ ਜ਼ਿਲ੍ਹਾ ਅੰਮ੍ਰਿਤਸਰ ਦੇ ਛੋਟੇ ਜਿਹੇ ਪਿੰਡ ਦਾ ਰਹਿਣ ਵਾਲਾ ਹੈ। ਵੀਰ ਜੀ ਪਹਿਲਾਂ ਦਰਬਾਰ ਸਾਹਿਬ ਦੇ ਵਿੱਚ ਕੀਰਤਨ ਕਰਦੇ ਹੁੰਦੇ ਸੀ। ਉਹਨਾਂ ਦੇ ਪਿਤਾ ਜੀ ਵੀ ਗ੍ਰੰਥੀ ਸਿੰਘ ਸੀ। ਹੌਲੀ ਹੌਲੀ ਉਹ ਪਿੰਡ ਕੀਰਤਨ ਕਰਨ ਲੱਗ। ਵੀਰ ਮਾੜੀ ਸੰਗਤ ਦੇ ਵਿੱਚ ਪੈ ਕੇ ਨਸ਼ਿਆਂ ਦੇ ਦਰਿਆ ਦੇ ਵਿੱਚ ਵਹਿੰਦਾ ਵਹਿੰਦਾ ਅਖੀਰ ਰੱਬ ਨੂੰ ਪਿਆਰਾ ਹੋ ਗਿਆ ਤੇ ਅੱਜ ਉਹਦਾ ਜਿਹੜਾ ਪਰਿਵਾਰ ਆ, ਉਹਦੀ ਘਰਵਾਲੀ ਨੂੰ ਇੱਕ ਧਾਗਾ ਫੈਕਟਰੀ ਦੇ ਵਿੱਚ ਲੇਬਰ ਕਰਨੀ ਪੈ ਰਹੀ ਆ। ਉਹਦੇ ਬੱਚੇ ਆ ਜਿਹੜੇ, ਉਹ ਸਰਕਾਰੀ ਸਕੂਲ 'ਚ ਪੜ੍ਹਦੇ ਆ ਤੇ ਬੱਚੇ ਬੜੇ ਪਿਆਰੇ ਆ। ਉਹਦੇ ਘਰ ਦੀਆਂ ਛੱਤਾਂ ਦੀ ਹਾਲਾਤ ਇਹੋ ਜਿਹੇ ਆ ਕਿ ਉਹ ਕਦੋਂ ਵੀ ਡਿੱਗ ਸਕਦੀਆਂ, ਪਰ ਉਹ ਤਾਂ ਇਸ ਦੁਨੀਆ ਤੋਂ ਚਲਾ ਗਿਆ ਤੇ ਉਹਦੇ ਪਰਿਵਾਰ ਦੀ ਹਾਲਤ ਆ ਜਿਹੜੀ, ਉਹ ਦਿਨੋਂ ਦਿਨ ਹੋਰ ਖਰਾਬ ਹੁੰਦੀ ਜਾ ਰਹੀ ਹੈ। ਸਾਨੂੰ ਨਿੱਕੇ ਨਿੱਕੇ ਬੱਚਿਆਂ ਦੇ ਅਤੇ ਉਹਨਾਂ ਦੀ ਮੰਮੀ ਦੇ ਹਾਲਾਤਾਂ ਨੂੰ ਦੇਖਦੇ ਹੋਏ ਉਹਨਾਂ ਦੀ ਮਦਦ ਕਰਨ ਦੀ ਲੋੜ ਹੈ। ਜੇ ਕੋਈ ਵੀ ਵੀਰ ਜਾਂ ਭੈਣ ਬੱਚਿਆਂ ਦੀ ਪੜ੍ਹਾਈ, ਇਹਨਾਂ ਦੇ ਘਰ ਦੇ ਗੁਜ਼ਾਰੇ ਅਤੇ ਇਹਨਾਂ ਦੇ ਘਰ ਦੀ ਹਾਲਤ ਨੂੰ ਦੇਖਦੇ ਹੋਏ ਇਹਨਾਂ ਦੇ ਮਕਾਨ ਦੀ ਮੁਰੰਮਤ ਵਾਸਤੇ ਜੇ ਕੋਈ ਸੇਵਾ ਭੇਜਣੀ ਚਾਹੁੰਦਾ ਹੈ, ਤਾਂ ਸਕਰੀਨ ਉੱਤੇ ਚੱਲ ਰਹੇ ਨੰਬਰ ਤੇ WhatsApp ਕਰਕੇ ਸਾਡੇ ਤੋਂ ਇਹਨਾਂ ਦੀ ਪੂਰੀ ਜਾਣਕਾਰੀ ਲੈ ਸਕਦਾ ਹੈ।